ਸਤਿ ਸ਼੍ਰੀ ਅਕਾਲ ਦੋਸਤੋ, PB32 Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਅਸੀਂ ਅੰਬੇਡਕਰ ਚੌਂਕ 'ਚ ਮੌਜੂਦ ਹਾਂ। ਤੁਸੀਂ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਅੱਜ ਕੋਈ ਨਵੀਂ ਚੀਜ਼ ਤੁਹਾਨੂੰ ਦਿਖਾਵਾਂਗੇ। ਤੁਸੀਂ Live ਦੇ ਐਂਡ ਤੱਕ ਜਰੂਰ ਜੁੜੇ ਰਹੋ। ਸੋ ਸਾਥੀਓ, ਇਸ ਵੇਲੇ ਅਸੀਂ ਅੰਬੇਡਕਰ ਚੌਂਕ ਤੋਂ ਇੱਧਰ ਚੰਡੀਗੜ੍ਹ ਚੌਂਕ ਵੱਲ ਜਾ ਰਹੇ ਹਾਂ। Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਵੀਂ ਚੀਜ਼। ਲਓ ਜੀ, ਸਵਾਗਤ ਹੈ ਸੂਰੀ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਕੇਸ਼ ਸਾਹਿਬ ਜੀ। ਕਿਹੋ ਜਿਹਾ ਮਾਹੌਲ ਹੈ, ਮੌਸਮ ਕਿਹੋ ਜਿਹਾ ਹੈ ਇੱਧਰ ਤੁਹਾਡੇ ਵੱਲ?
ਕੀ ਹਾਲ ਚਾਲ? ਮੌਸਮ ਤਾਂ ਠੀਕ ਹੈ ਜੀ, ਗਰਮੀ ਆ ਗਈ ਹੈ ਦੁਬਾਰਾ।
ਅੱਛਾ, ਜਦੋਂ ਵੀਡੀਓ 'ਚ ਦੇਖ ਰਹੇ ਹਾਂ ਤਾਂ ਇਉਂ ਲੱਗਦਾ ਕਿ ਜਿਵੇਂ ਮੌਸਮ ਠੰਡਾ ਹੋ ਗਿਆ ਹੋਵੇ।
ਨਹੀਂ ਨਹੀਂ, ਸ਼ਾਮ ਹੋ ਗਈ ਜੀ, ਇੱਧਰ ਸ਼ਾਮ ਹੋ ਗਈ ਆ।
ਓਕੇ, ਸ਼ਾਮ ਹੋ ਗਈ ਹੈ ਤਾਂ ਲੱਗ ਰਿਹਾ।
ਜੀ।
ਓਕੇ, ਇੱਧਰ ਮੇਰੇ ਨਾਲ ਆਪਣੇ ਵੀਰ ਪੀਟਰ ਜੀ ਵੀ ਨੇ।
6:20 ਹੋ ਗਏ ਜੀ ਸੂਰੀ ਸਾਹਿਬ ਸ਼ਾਮ ਦੇ।
ਓਕੇ ਓਕੇ ਜੀ, ਟ੍ਰੈਫਿਕ ਬੜਾ ਹੈ ਅੱਗੇ।
ਹਾਂ, ਚੰਡੀਗੜ੍ਹ ਚੌਂਕ 'ਚ ਮੌਜੂਦ ਆ ਜੀ।
ਓਕੇ, ਸੋ ਅਸੀਂ ਇਸ ਸਮੇਂ ਆਪਾਂ ਕਿਹੜੇ ਡਡਲੀ ਰੋਡ ਤੇ ਨਾ?
ਡਡਲੀ ਰੋਡ ਤੇ।
ਤੁਹਾਨੂੰ ਡਡਲੀ ਰੋਡ ਤੋਂ ਤਸਵੀਰਾਂ ਦਿਖਾ ਰਹੇ ਹਾਂ ਔਰ ਕੰਪੈਰੀਜ਼ਨ ਮਾੜਾ ਮੋਟਾ ਨਾਲ ਦੀ ਨਾਲ ਕਰ ਲੈਣਾ। ਦੇਖੋ, ਇੱਧਰ ਮੌਸਮ ਬੜਾ ਠੰਡਾ, ਜੈਕਟਾਂ ਪਾਈਆਂ ਅਸੀਂ, ਹੁੱਡੀ ਪਾਣੀ ਸੀ ਪਰ ਮੈਂ ਘਰ ਭੁੱਲ ਆਇਆ। ਔਰ ਇੱਥੇ ਇਸ ਸਮੇਂ ਜਿਹੜੀ ਨਾਲ ਦੀ ਨਾਲ ਤਸਵੀਰ ਚੱਲ ਰਹੀ ਹੈ, ਇਹ ਚੱਲ ਰਹੀ ਹੈ ਨਵਾਂ ਸ਼ਹਿਰ ਰੇਲਵੇ ਰੋਡ ਮੁੱਖ ਮਾਰਗ ਦੀ, ਹਨਾ? ਚੰਡੀਗੜ੍ਹ ਚੌਂਕ 'ਚ ਖੜੇ ਤੁਸੀਂ?
ਜੀ, ਜਾ ਰਹੇ ਹਾਂ ਚੰਡੀਗੜ੍ਹ ਚੌਂਕ ਤੋਂ ਨਹਿਰੂ ਗੇਟ ਵੱਲ ਜਾਣਾ ਜੀ।
ਓਕੇ ਜੀ, ਓਕੇ। ਤੇ ਉਹੀ ਤੁਸੀਂ ਆ ਦੇਖੋ, ਆਪਾਂ ਤੁਹਾਨੂੰ ਇੱਧਰ ਦੀਆਂ ਸੜਕਾਂ ਦਿਖਾਉਂਦੇ ਆ। ਦੇਖੋ, ਇੱਧਰ ਲਗਾਤਾਰ ਬਾਰਿਸ਼ ਹੋ ਰਹੀ ਹੈ, ਪਰ ਫੇਰ ਵੀ ਨੀਟ ਐਂਡ ਕਲੀਨ ਤੁਹਾਨੂੰ ਸਾਰਾ ਮਾਹੌਲ ਨਜ਼ਰ ਆਊਗਾ। ਪਰ ਆਪਾਂ ਜਿਹੜਾ ਦੇਖ ਪਾ ਰਹੇ ਹਾਂ ਥੱਲੇ ਜਿਹੜੀ ਦੂਜੀ ਸਕਰੀਨ ਤੇ ਆ, ਉਧਰ ਹਾਲਾਤ ਦੇਖੋ ਤੁਸੀਂ ਕਿਹੋ ਜਿਹੇ ਆ। ਹੈਂ? ਹੈਲੋ ਰਕੇਸ਼?
ਹਾਂਜੀ ਹਾਂਜੀ ਸੂਰੀ ਸਾਹਿਬ।
ਕਿਹੋ ਜਿਹੇ ਤੁਹਾਨੂੰ ਇੱਧਰ ਤਸਵੀਰਾਂ ਕਿਹੋ ਜਿਹੀਆਂ ਲੱਗ ਰਹੀਆਂ ਤੇ ਉੱਧਰ ਕਿਹੋ ਜਿਹੀਆਂ ਆ?
ਹਾਂਜੀ ਹਾਂਜੀ ਸੂਰੀ ਸਾਹਿਬ, ਸੜਕਾਂ ਹੀ ਬੜੀਆਂ ਵਧੀਆ ਬਣੀਆਂ ਇੱਧਰ ਤਾਂ। ਨਵੀਂ ਬਣੀ ਲੱਗਦੀ ਹੈ ਸੜਕ, ਨਵੀਂ ਬਣੀ ਹੈ ਜੀ?
ਹੈ ਕਿ ਨਹੀਂ ਐਨ ਸ਼ੀਸ਼ੇ।
ਨਵੀਂ ਬਣੀ ਹੈ ਸੜਕ ਇਹ ਸੂਰੀ ਸਾਹਿਬ?
ਇਹ ਪੀਟਰ ਜੀ, ਨਵੀਆਂ ਸੜਕਾਂ ਬਣੀਆਂ, ਬਹੁਤ ਪੁਰਾਣੀ ਆ, ਨਾਲੇ ਕਹਿੰਦੇ ਬਹੁਤ ਪੁਰਾਣੀ ਆ।
ਆਹ ਬਹੁਤ ਪੁਰਾਣੀ ਹੈ।
ਇਹ ਏਦਾਂ ਵੀਡੀਓ 'ਚ ਤਾਂ ਏਦਾਂ ਲੱਗਦਾ ਜਿੱਦਾਂ ਜੀ ਹੁਣੇ ਬਣੀ ਹੁੰਦੀ, ਤਿਆਰ ਹੁੰਦੀ ਨਵੀਂ ਨਵੀਂ।
ਸਾਰੀ ਵਧੀਆ। ਆ ਤੁਸੀਂ ਥੱਲੇ ਦੇਖੋ, ਆਹ ਇਹ ਸਾਈਡ ਤੇ ਪੈਡੈਸਟਰੀਅਨ ਆ। ਲੈ, ਇਹ ਤੁਹਾਨੂੰ ਭਲਵਾਨ ਟਕਰਾਉਂਦੇ ਆ। ਇਹ ਨੇ ਜੀ ਮੱਖਣ ਭਾਜੀ, ਮੱਖਣ ਬੈਂਸ ਜੀ।
ਹੋਰ ਕਿੱਦਾਂ, ਠੀਕ ਹੈ? ਚਲੋ ਚਾਹ ਚਾਹ ਪੀ ਕੇ ਚਾਹ ਪੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਤਾਂ ਰੇਲਵੇ।
ਡਡਲੀ ਰੋਡ ਤੇ, ਹਾਂਜੀ, ਡਡਲੀ ਰੋਡ ਤੇ ਹਾਂ ਜੀ ਅਸੀਂ। ਕਮੈਂਟ ਆ ਰਹੇ ਆ। ਸੋ ਰਕੇਸ਼, ਇੱਕ ਵਾਰੀ ਆ ਤੁਸੀਂ ਦੇਖੋ।
ਜੀ।
ਸਤਿ ਸ਼੍ਰੀ ਅਕਾਲ ਜੀ। ਹਰਵਿੰਦਰ ਜੀ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ, ਚਰਨ ਜੀ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ। ਆ ਤੁਸੀਂ ਆਹ ਦੇਖੋ ਕਿ ਸਾਈਡ ਤੇ ਤੁਰਨ ਲਈ ਹਰ ਇੱਕ ਬਾਜ਼ਾਰ 'ਚ ਨਾਲ ਸਾਈਡ ਤੇ ਤੁਰਨ ਲਈ ਪੈਡੈਸਟਰੀਅਨ ਬਣਾਇਆ ਹੋਇਆ ਔਰ ਕੋਈ ਦਿੱਕਤ ਨਹੀਂ ਆਉਂਦੀ। ਗੱਡੀਆਂ ਦੇਖੋ ਜਿਵੇਂ ਹੁਣ ਆ ਇੱਥੇ ਆ,
ਲਾਈਟਾਂ ਤੇ ਲਾਲ ਤੇ ਖੜਨੀ ਖੜਨੀ।
ਲਾਈਟਾਂ ਤੇ ਖੜਨੀ ਖੜਨੀ ਹੈ। ਔਰ ਆਪਣੇ ਤਾਂ ਦੇਖੋ ਕਿੰਨੀ ਪਿੱਛੇ ਕਰ ਦਿੱਤਾ ਇੱਥੇ ਐਨ ਪ੍ਰੋਪਰ ਆ। ਦੇਖੋ ਗੋਰੀ ਬੈਠੀ ਆ ਕਿ ਨਹੀਂ?
ਹਾਂਜੀ ਹਾਂਜੀ, ਇਹ ਪਛਾਣੋ ਸੂਰੀ ਸਾਹਿਬ, ਪਛਾਣੋ ਕਿਹੜੇ ਰੋਡ ਤੇ ਆਪਾਂ ਵੇ।
ਤੁਸੀਂ ਇੱਕ ਮਿੰਟ ਮੈਨੂੰ ਦੇਖ ਲੈਣ ਦਿਓ, ਮੈਨੂੰ ਦੇਖ ਲੈਣ, ਥੋੜੀ ਵੀਡੀਓ ਲੇਟ ਚੱਲਦੀ ਹੈ ਮੇਰੇ।
ਹਾਂਜੀ
ਆਪਾਂ ਨਹਿਰੂ, ਤੁਸੀਂ ਨਹਿਰੂ ਗੇਟ ਤੇ ਆ, ਨਹਿਰੂ ਗੇਟ ਤੇ।
ਜੀ ਜੀ ਜੀ, ਬਿਲਕੁਲ ਰਾਈਟ।
ਜੀ ਜੀ ਜੀ, ਮੈਨੂੰ ਚਲੋ ਥੋੜਾ ਟਾਈਮ ਹੀ ਹੋਇਆ ਹਲੇ ਬਾਹਰ ਆਏ ਹੋਏ, ਔਰ
ਤੁਸੀਂ ਕਹੋ ਤਾਂ ਤੁਹਾਨੂੰ ਰੇਲਵੇ ਰੋਡ ਦਿਖਾਈਏ ਤੁਹਾਨੂੰ, ਤੁਸੀਂ ਕਹੋ ਤਾਂ।
ਤੁਹਾਡੇ ਹੱਥੋਂ ਮੋਬਾਈਲ ਨਾ ਡਿੱਗ ਜਾਵੇ। ਉਹ ਲੈ ਇੱਕ ਹੋਰ ਗੱਲ ਸੁਣਾ ਦੇ। ਆ ਤੁਸੀਂ ਹੁਣ ਲੰਘੇ ਆ ਤਾਂ ਲੀਡਰਾਂ ਦੀਆਂ ਫੋਟੋਆਂ ਵਾਲੇ ਜਿਹੜੀਆਂ ਤਸਵੀਰਾਂ ਆ ਉਹ ਨਜ਼ਰ ਆਈਆਂ। ਇੱਥੇ ਕੋਈ ਲੀਡਰ ਦੀ ਫੋਟੋ ਨਜ਼ਰ ਆਉਂਦੀ ਕਿਸੇ ਚੌਕ 'ਚ? ਦੇਖ,
ਨਹੀਂ ਨਹੀਂ, ਬਿਲਕੁਲ ਨਹੀਂ,
ਕਿਸੇ ਸਿਆਸਤਦਾਨ ਦੀ ਕੋਈ ਫੋਟੋ, ਕੋਈ ਐਡਵਰਟਾਈਜ਼ਮੈਂਟ ਨਜਾਇਜ਼ ਕੁਛ ਨਜ਼ਰ ਆਉਂਦਾ
ਬਿਲਕੁਲ ਨਹੀਂ ਜੀ।
ਇੱਥੇ? ਤੁਸੀਂ ਮੋੜ ਮੋੜਿਆ ਰੇਲਵੇ ਰੋਡ ਵਾਲਾ, ਨਾਲ ਹੀ ਉੱਥੋਂ ਨਜ਼ਰ ਆ ਗਿਆ ਕਿ ਆਪਣੇ ਨਵੇਂ ਸ਼ਹਿਰ ਦੇ ਹਲਕੇ ਦੇ ਜਿਹੜੇ ਸਿਆਸਤਦਾਨ ਉਹਨਾਂ ਦੀਆਂ ਫੋਟੋਆਂ ਲੱਗੀਆਂ।
ਜੀ।
ਅੱਛਾ, ਉਹਨੇ ਕਰਨਾ ਕੁਛ ਨਹੀਂ ਆ, ਫੋਟੋਆਂ ਹੀ ਲਾਉਣੀਆਂ। ਇੱਥੇ ਕੰਮ ਵੀ ਕਰਕੇ ਦਿਖਾਇਆ ਤੇ ਫੋਟੋ ਕੋਈ ਨਹੀਂ ਆ। ਹੈਂ,
ਹਾਂਜੀ ਹਾਂਜੀ।
ਮੈਂ ਕਿਹਾ ਸਾਡੇ ਸਿਆਸਤਦਾਨ ਕਰਦੇ ਕੁਛ ਨਹੀਂ ਆ,
ਹਾਂਜੀ।
ਪਰ ਫੋਟੋਆਂ ਹਰ ਥਾਂ ਤੇ ਆ। ਇੱਥੇ ਫੋਟੋ ਕਿਤੇ ਨਹੀਂ ਕਿਸੇ ਸਿਆਸਤਦਾਨ ਦੀ ਨਜ਼ਰ ਆਊਗੀ, ਪਰ ਤੂੰ ਸੜਕਾਂ ਦੇਖ, ਰਹਿਣ ਬਹਿਣ ਦੇਖ। ਇਹ ਤਾਂ ਮੈਂ ਇੱਕ ਟਾਊਨ ਜੇ ਚ ਆ, ਪਿੰਡ 'ਚ ਆ ਇਹ।
ਅੱਛਾ ਜੀ।
ਇਹ ਸਿਟੀ ਮੇਨ ਨਹੀਂ ਆ, ਇਹ ਪਿੰਡ 'ਚ ਆ।
ਨਹੀਂ, ਬਿਲਕੁਲ ਏਦਾਂ ਲੱਗਦੀ ਹੈ ਜਿੱਦਾਂ ਜੀ ਨਵੀਂ ਤਿਆਰ ਕੀਤੀ ਹੁੰਦੀ ਸੜਕ, ਦੇਖੋ ਸਫਾਈ ਕਿੰਨੀ ਹੈ ਨਾਲੇ।
ਇਹ ਪਿੰਡ 'ਚ ਆ ਜੀ, ਕਿਸੇ ਆਮ ਜਿਹੇ ਪਿੰਡ 'ਚ, ਕੋਈ ਐਡਾ ਬਹੁਤਾ ਪਪੂਲਰ ਨਹੀਂ ਹੈਗਾ ਜਿੱਦਾਂ ਲੰਡਨ ਜਾਂ ਬਰਮਿੰਘਮ ਸਿਟੀ ਕਹਿ ਲਓ। ਡਡਲੀ ਰੋਡ ਆ, ਇਹ ਪਿੰਡ ਆ।
ਨਹੀਂ ਸਾਡੇ ਸਤਿ ਸ਼੍ਰੀ ਅਕਾਲ ਸੂਰੀ ਸਾਹਿਬ। ਮੈਂ ਕਿਹਾ ਸਾਡੇ ਸ਼ਹਿਰ ਦੀ ਤਾਂ ਪਿੰਡਾਂ ਨਾਲ ਵੀ ਮਾੜੇ ਹਾਲਾਤ ਹੋਏ ਪਏ ਆ।
ਮੈਂ ਇੱਕ ਗੱਲ ਦੱਸੋ, ਇੱਥੇ ਰਹਿਣ ਲੱਗ ਪਵਾਂ ਕਿ ਮੁੜ ਆਵਾਂ?
ਦੇਖੋ ਸੂਰੀ ਸਾਹਿਬ, ਲੋੜ ਆ ਤੁਹਾਡੀ ਸੂਰੀ ਸਾਹਿਬ, ਏਦਾਂ ਨਾ ਕਰੋ।
ਨਹੀਂ ਫਿਰ ਆ ਕੇ ਮੈਨੂੰ ਲੋਕ ਇੱਥੇ ਯਾਰ ਬੜਾ ਪ੍ਰਭਾਵਿਤ ਕਰ ਰਹੇ, ਕਹਿੰਦੇ ਜਾ ਕੇ ਸਿਆਸਤ 'ਚ ਭਰਤੀ ਹੋਵੋ, ਸਿਆਸਤ 'ਚ ਭਰਤੀ ਹੋ ਜੇ।
ਦੇਖੋ ਸੂਰੀ ਸਾਹਿਬ, ਤੁਸੀਂ ਆਓ ਇੱਥੇ, ਲੋਕਾਂ ਦੀ ਆਵਾਜ਼ ਆ ਵੀ, ਲੋਕਾਂ ਦੀ ਆਵਾਜ਼ ਆ ਕਿ ਸੂਰੀ ਸਾਹਿਬ ਤੁਸੀਂ ਆਓ, ਮੰਨਣੇ ਪੈਣੀ ਆ।
ਮੈਂ ਦੇਖੋ ਫਿਰ ਆ ਕੇ ਫਿਰ ਸਿਆਸਤ 'ਚ ਭਰਤੀ ਹੋ ਜਾਈਏ।
ਸਾਡੇ ਪਰਿਵਾਰਕ ਮੈਂਬਰਾਂ ਦੀ ਡਿਮਾਂਡ ਹੈ।
ਇੱਥੇ ਮੈਨੂੰ UK 'ਚ ਬਹੁਤ ਸਾਰੇ ਬਚਾਓ
ਜੀ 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 ਜੀ, ਇੱਥੇ ਵੀ ਸਾਡੇ ਪਰਿਵਾਰਕ ਮੈਂਬਰ ਜਿੰਨੇ ਆ ਉਹਨਾਂ ਦੀ ਸਾਰਿਆਂ ਦੀ ਇੱਕੋ ਹੀ ਆ ਡਿਮਾਂਡ ਕਿ ਤੁਸੀਂ ਜ਼ਰੂਰ ਸਿਆਸਤ 'ਚ ਆਓ। ਲੋਕਾਂ ਦੀ ਆਵਾਜ਼ ਸੂਰੀ ਸਾਹਿਬ, ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ।
ਜੀ, ਫਿਰ ਕੋਈ ਨਹੀਂ ਬਣਾਉਣ। ਆਹ ਤਾਂ ਗੱਲ ਤੁਸੀਂ ਮੇਰੇ ਡੈਡੀ ਵਾਲੀ ਕਹਿਤੀ। ਆਹ ਲੈ ਗੱਡੀਆਂ ਦੇਖ। ਅੱਛਾ, ਆਪਣੇ ਬੱਸ ਤੇ ਫੋਟੋ, ਠੇਕੇ ਤੇ ਫੋਟੋ। ਹਾਂ ਰਣਜੀਤ ਹੰਜਰਾ ਜੀ, ਸਹੀ ਕਹਿ ਰਹੇ ਹੋ ਤੁਸੀਂ। You are saying right man.
Suri Sahib
ਜੀ।
ਝਟਕੇ ਬਹੁਤ ਲੱਗ ਗਏ ਆ, ਹੁਣ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ ਭੀੜੇ ਬਾਜ਼ਾਰ 'ਚ।
ਭੀੜੇ ਬਾਜ਼ਾਰ 'ਚ ਇੱਥੇ। ਅੱਛਾ ਅੱਛਾ,
ਮੋਟਰਸਾਈਕਲ ਤੇ ਜ਼ਿਆਦਾ ਲੱਗਦੇ ਆ।
ਇੱਥੇ ਦੇਖ ਤੂੰ ਕੋਈ ਵੀ, ਤੈਨੂੰ ਏਦਾਂ ਲੱਗਦਾ ਕਿਸੇ ਘਰ ਦੇ ਬਾਹਰ ਉੱਚੀਆਂ ਉੱਚੀਆਂ ਕੰਧਾਂ, ਚਾਹੇ ਅਮੀਰ ਚਾਹੇ ਗਰੀਬ, ਇੰਨੀ ਇੰਨੀ ਕੰਧ ਹੈ ਕਈਆਂ ਨੇ ਮੂਹਰੇ ਕੰਧ ਮਾੜੀ ਵੀ ਨਹੀਂ ਬਣਾਈ। ਆ ਲੈ ਆ ਲੈ, ਇਹ ਤੋਂ ਉੱਚੀ ਕੰਧ ਕਿਸੇ ਵੀ ਨਹੀਂ ਹੁੰਦੀ। ਡੋਰ ਏਦਾਂ ਹੀ, ਕੋਈ ਨਸ਼ੇੜੀ ਕਿਸੇ ਦੇ ਘਰ ਨਹੀਂ ਵੜਦਾ, ਕੋਈ ਸਨੈਚਿੰਗ ਸਨੂਚਿੰਗ ਦਾ ਬਹੁਤਾ ਖਤਰਾ ਨਹੀਂ।
ਇੱਥੇ ਕੋਈ ਛੱਡਦਾ ਨਹੀਂ ਜੀ।
ਮੈਂ ਕਹਿੰਦਾ ਏਦਾਂ ਘਰ ਸੁੰਨੇ ਹੁਣ ਤਾਂ ਹੋ ਗਿਆ ਕੰਮ। ਫਿਰ ਪੁਲਿਸ ਵਾਲਿਆਂ ਨੇ ਵੀ ਇਹੀ ਕਹਿਣਾ, ਤੁਸੀਂ ਘਰ ਕਿਉਂ ਸੁੰਨਾ ਛੱਡਿਆ ਜੀ? ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਜੀ।
ਆਪ ਜ਼ਿੰਮੇਵਾਰ ਆ ਜੀ, ਬਿਲਕੁਲ ਜੀ। ਵੈਸੇ ਸੂਰੀ ਸਾਹਿਬ ਤੁਹਾਨੂੰ
ਆਹ ਲੈ ਦੇਖੋ ਤੁਹਾਨੂੰ, ਆਹ ਦੇ ਕਿੰਨੀ ਅੱਗੇ ਆ ਗਏ ਆ, ਕਿੰਨੀ ਅੱਗੇ ਮੈਂ ਆ ਗਿਆ।
ਹਾਂਜੀ
ਹਲੇ ਗੱਡੀ 'ਚ ਨਹੀਂ ਅਸੀਂ ਚਲੋ ਆਏ, ਗੱਡੀ 'ਚ ਮੈਂ ਕਿਹਾ ਫਿਰ ਬਾਹਰਲੀਆਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ। ਕਿਤੇ ਵੀ ਕਿਸੇ ਸਿਆਸਤਦਾਨ ਦੀ ਕੋਈ ਫੋਟੋ ਨਜ਼ਰ ਆਉਂਦੀ ਹੈ?
ਬਿਲਕੁਲ ਨਹੀਂ। ਮੈਂ ਕਿਹਾ ਤੁਹਾਨੂੰ ਯਾਦ ਆ ਰਹੀ ਹੈ ਫਿਰ ਸੜਕਾਂ ਦੀ ਨਵਾਂ ਸ਼ਹਿਰ ਦੇ?
ਨਹੀਂ। ਦੇਖੋ, ਟੂ ਬੀ ਵੈਰੀ ਓਨੈਸਟ ਕੇਸ ਆ ਵੀ ਮੈਂ ਇੰਡੀਆ ਕਦੇ ਨਾ ਆਵਾਂ, ਜੋ ਹਾਲਾਤ ਨੇ, ਜੋ ਮਾਹੌਲ ਆ, ਪਰ ਕਿਉਂਕਿ ਮੇਰੇ ਪਰਿਵਾਰਕ ਜੀਆਂ ਨੇ ਮੈਨੂੰ ਪਿਆਰ ਇੰਨਾ ਦਿੱਤਾ, ਸਾਡੇ PB32 Nawanshahr channel ਦੇ ਜਿੰਨੇ ਵੀ ਸਾਡੇ ਸਰੋਤੇ ਆ, ਸਰੋਤੇ ਨਹੀਂ, ਮੈਂ ਇਹਨਾਂ ਨੂੰ ਪਰਿਵਾਰਕ ਜੀ ਕਹਿੰਦਾ, ਆਪਣੇ ਮੇਰੇ ਪਰਿਵਾਰ ਆ ਇਹ।
ਹੂੰ
ਮੇਰਾ ਬਸ ਇੱਕੋ ਹੀ ਤਮੰਨਾ ਹੈ ਕਿ ਇਹਨਾਂ ਦਾ ਜੀਵਨ ਪੱਧਰ ਚੱਕੀਏ, ਇੱਕ ਵਾਰੀ ਕੋਸ਼ਿਸ਼ ਕਰੀਏ, 6 ਮਹੀਨੇ ਸਾਲ ਦਈਏ ਡਟ ਕੇ।
ਜੀ
ਜੇ ਨਹੀਂ ਅਸੀਂ ਆਪਸ ਲੜ ਤੇ ਜੇ ਅਸੀਂ ਕੁਝ ਕਰ ਸਕੀਏ ਠੀਕ ਹੈ, ਜੇ ਨਹੀਂ ਕਰ ਸਕੇ ਤਾਂ ਫਿਰ ਠੀਕ ਹੈ, ਅਸੀਂ ਵੀ ਜ਼ਿੰਦਗੀ ਬਾਹਰ ਬੂਰ ਜਾ ਕੇ ਕੱਟ ਲਾਂਗੇ, ਫਿਰ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇ ਦਾਂਗੇ। ਪਰ ਫਿਲਹਾਲ ਦੀ ਘੜੀ ਮੈਨੂੰ ਇਹ ਲੱਗਦਾ ਕਿ ਸਾਰਾ ਜੋ ਨਵਾਂ ਸ਼ਹਿਰ ਆ ਉਹ ਮੇਰਾ ਪਰਿਵਾਰ ਆ, ਬਲਾਚੌਰ, ਗੜ੍ਹਸ਼ੰਕਰ, ਬੰਗਾ, ਇਹ ਮੇਰਾ ਪਰਿਵਾਰ ਹੈ। ਤੇ ਇਹਨਾਂ ਨੂੰ ਇੱਕ ਵਧੀਆ ਜੀਵਨ ਦਈਏ, ਵਧੀਆ ਜ਼ਿੰਦਗੀ ਦਾ ਪੱਧਰ ਚੱਕ ਕੇ ਜ਼ਿੰਦਗੀ ਦਈਏ, ਇਹਨਾਂ ਨੂੰ ਗੰਦ ਚੋਂ ਕੱਢੀਏ, ਕਿਉਂਕਿ ਹੱਲੇ ਮੁੱਢਲੀਆਂ ਸਹੂਲਤਾਂ ਹੀ ਨਹੀਂ ਪੂਰੀਆਂ ਹੁੰਦੀਆਂ ਪਈਆਂ। ਤੂੰ ਆਹ ਦੇਖ, ਇੱਥੇ ਰੈਗੂਲਰ ਮੀਂਹ ਪੈਂਦਾ, ਰੈਗੂਲਰ ਮੀਂਹ ਪੈਂਦਾ ਇੱਥੇ ਤੇ ਪਿਛਲੇ 3-4 ਦਿਨ ਤੋਂ ਦਿਹਾੜੀ 'ਚ 4-4 ਵਾਰ ਪਾਣੀ ਮਾੜਾ ਮੋਟਾ ਖੜਦਾ, ਏਦਾਂ ਨਹੀਂ ਅੱਜ ਦਾ ਟੋਇਆ ਮਾੜਾ ਮੋਟਾ ਜਾਂ ਕਿਤੇ ਵੀ।
ਹੂੰ ਜੀ ਜੀ।
ਟਰੱਕ ਨੇ ਲੰਘਣਾ ਇੱਥੋਂ, ਉਹਨੇ ਸਾਫ਼ ਵੀ ਕਰ ਦੇਣਾ ਪਾਣੀ, ਚੱਕ ਕੇ ਵੀ ਲੈ ਜਾਣਾ।
ਆਹ ਲੋਕ ਪਾਈ ਉਹ ਹੁਣ ਮੂਲੀ ਵੀ ਕੇ ਨਵਾਂ ਸੜਕ ਬਣ ਜਾਣੀ ਆ। ਆਹ ਦੇਖ ਲਓ, ਇੱਧਰ ਨਵੀਂ ਬਣਨੀ ਹੁਣ।
ਅੱਛਾ ਇੱਕ ਮਿੰਟ ਰਕੇਸ਼ ਸਾਹਿਬ, ਆਹ ਸੜਕ ਕਿੱਦਾਂ ਦੀ ਲੱਗੀ?
ਕਿਹੜੀ ਜੀ? ਹਾਂ, ਵੈਰੀ ਨਾਈਸ ਆ ਜੀ, ਬਹੁਤ ਵਧੀਆ।
ਆਹ ਸੜਕ ਇਹ ਹੁਣ ਇਹਦੇ ਉੱਤੇ ਨਵੀਂ ਨਵੀਂ ਬਣਨੀ ਹੈ, ਇਹਨੂੰ ਮਾੜੀ ਗਿਣਦੇ ਆ।
ਅੱਛਾ ਅੱਛਾ, ਇਹ ਮਾੜੀ ਆ।
ਅੱਛਾ ਰਾਜ, ਇਹਨੂੰ ਮਾੜੀ ਗਿਣਦੇ ਆ, ਕਹਿੰਦੇ ਇਹਨੂੰ ਮਾੜੀ ਗਿਣਦੇ, ਕਹਿੰਦੇ ਵਧੀਆ ਬਣਾਉਣੀ ਹੈ ਤੋਂ ਇਹਨੂੰ ਮਾੜੀ ਗਿਣਦੇ ਆ।
ਤੇ ਸਾਡੇ ਤੇ ਜਿਹੜੀ ਸਾਡੇ
ਇੱਕ ਨਾ ਵਿੱਚ ਕਮੈਂਟ ਆ ਰਿਹਾ, ਰਾਜ ਹਕੂਮਤ ਜੀ ਕਹਿੰਦੇ ਕਿ UK ਕੋਈ ਸਫਾਈ ਨਹੀਂ। ਭਾਜੀ ਨਵੇਂ ਸ਼ਹਿਰ ਫੇ ਗੇੜਾ ਮਾਰ ਕੇ ਆਓ ਇੱਕ ਵਾਰ, ਜੇ ਤੁਹਾਨੂੰ UK ਸਫਾਈ ਨਹੀਂ ਲੱਗਦੀ।
ਹੂੰ
ਆਹ ਦੇ ਆ ਕਾਮਨ ਜੀ ਪਾਰਕ ਆ ਪਿੰਡ 'ਚ, ਆਹ ਉਹਦੇ ਬੱਚਿਆਂ ਲਈ ਕਿੱਡੇ ਟੌਪ ਦੇ ਝੂਲੇ ਲੱਗੇ ਆ, ਠੀਕ ਹੈ। ਉਹ ਅੱਗੇ ਬੱਚਿਆਂ ਦੇ ਖੇਲਣ ਲਈ ਸਾਰਾ ਸਮਾਨ ਆਪਣੇ ਹੈ ਏਦਾਂ। ਮੈਂ ਯਾਰ ਕੰਪੈਰੀਜ਼ਨ ਆਪਣੇ ਨਵੇਂ ਸ਼ਹਿਰ ਨਾਲ ਕਰ ਰਿਹਾ।
ਆ ਜਾਣਦਾ ਚੀਜ਼ ਕੀ ਆ?
ਹਾਂਜੀ, ਨਹੀਂ ਇਹ ਚੀਜ਼ ਕੀ ਆ?
ਆ ਚੀਜ਼ ਇਹ ਕੋਈ ਦਿਨ ਹੁਣ ਦਿਲ ਹਾਰਟ ਅਟੈਕ ਹੋ ਜਾਵੇ, ਇੱਥੇ ਡਿੱਗ ਚ ਇੱਥੋਂ ਆ ਬਟਨ ਦੱਬੋ, ਜਿਹੜੀ ਲਾਈਫ ਸਪੋਰਟ ਬਿਜਲੀ ਕਰੰਟ ਨਹੀਂ ਮਾਰ ਦਿੰਦੀ, ਤੁਸੀਂ ਇੱਥੇ ਜਦ ਤੱਕ ਐਂਬੂਲੈਂਸ ਆਉਂਦੀ ਤੁਸੀਂ ਬੰਦੇ ਦੀ ਆਪ ਜਾਨ ਬਚਾ ਸਕਦੇ ਹੋ।
ਓਕੇ,
ਇਹਦੀ ਮੈਂ ਟ੍ਰੇਨਿੰਗ ਪੂਰੀ ਲਈ ਹੋਆ।
ਆਹ ਦੇ ਮੇਰੀ ਗੱਲ ਸੁਣ, ਆ ਮੈਨੂੰ ਪੀਟਰ ਭਾਈ ਨੇ ਦੱਸਿਆ, ਕੁਝ ਲੋਕ ਜਿਹੜੇ ਕਹਿ ਰਹੇ ਕਿ ਕੋਈ ਫਰਕ ਨਹੀਂ ਆ। ਬਾਈ ਜੀ ਆਹ ਦੇਖੋ, ਆਹ ਦੇ ਆਪਣੇ ਵਿਊਅਰਸ ਨੇ, ਫੋਲੋਵਰ ਨੇ ਆਪਣੇ UK ਤੋਂ ਵੀ, ਠੀਕ ਠਾਕ, ਕਹਿੰਦੇ live ਦੇਖ ਰਿਹਾ ਮੈਂ।
ਹੂੰ
ਚਲੋ ਮੈਂ ਮਾੜੇ ਜਾ ਕੇ ਆਉਣਾ ਉਹਨਾਂ ਕੋਲ।
ਕਿਆ ਬਾਤ ਹੈ ਸੂਰੀ ਸਾਹਿਬ।
ਕੱਲਾ ਕੱਲਾ ਨਵੇਂ ਸ਼ਹਿਰ 'ਚ ਨਹੀਂ ਆਪਾਂ live ਦੇਖਦੇ, UK 'ਚ ਵੀ live ਦੇਖਦੇ ਆ। ਆਹ ਉਹਦੇ ਭਾਜੀ ਹੁਣੀ, ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਸੁਭਾਸ਼ ਨੂੰ ਕਹਿ ਦਿੰਦੇ ਆ।
ਆਈ ਦੇਖਦਾ ਤੁਹਾਡਾ ਨਾਂ ਹੈ
ਹੋਰ ਜੀ ਕੀ ਨਾਂ ਤੁਹਾਡਾ?
ਦੀਪ ਕੇ।
ਦੀਪ ਕਿਮ।
ਸੂਰੀ ਸੂਰੀ ਸਾਹਿਬ,
ਤਾਂ ਭਾਜੀ ਕਹਿੰਦੇ ਤੁਹਾਡਾ live ਦੇਖ ਰਿਹਾ ਸੀ ਭਾਜੀ, ਕਹਿੰਦੇ ਮੈਂ
ਸੂਰੀ ਸਾਹਿਬ, ਪੂਰੀ ਦੁਨੀਆ 'ਚ ਦੇਖਿਆ ਜਾ ਰਿਹਾ ਵੀ ਬੱਤੀ, ਪੂਰੀ ਦੁਨੀਆ ਦੇਖਦੀ ਹੈ ਜੀ।
ਭਾਜੀ ਨੂੰ ਮੈਂ ਸ਼ੁਕਰ ਚ ਕਿਹਾ, ਮੈਂ ਕਿਹਾ ਸੁਭਾਸ਼ ਨੂੰ ਕਹਿ ਦਵਾਂ, ਟ੍ਰੈਫਿਕ ਇੰਚਾਰਜ ਨੂੰ ਕੁਛ ਨਹੀਂ ਕਹਿੰਦਾ, ਕਹਿੰਦੇ ਉਹ ਇੰਡੀਆ ਆ।
ਹੈਂ
ਚਲੋ ਦੇਖੋ ਇਹ ਮਾਣ ਵਾਲੀ ਗੱਲ ਹੈ, ਬਾਬਾ ਜੀ ਦੀ ਕਿਰਪਾ ਹੈ,
ਜੀ ਜੀ ਜੀ।
ਵਾਹਿਗੁਰੂ ਦੀ ਕਿਰਪਾ। ਦੀਪ ਕਿਮ ਵੀਰ ਹੁਣੀ ਜਿਹੜੇ ਉਹ ਸਾਨੂੰ live ਦੇਖ ਰਹੇ ਆ ਤੇ ਆਪਾਂ ਨੂੰ live ਕਰ ਵੀ ਦੇਣਾ। ਦੀਪ ਜੀ ਤੁਸੀਂ live ਹੋ?
ਹਾਂਜੀ, ਮੈਂ ਦੇਖਦਾ ਸੀ ਕੰਮ ਤੋਂ ਫਿਰ ਮੈਂ ਕਿਹਾ ਚਲੋ ਜਾ ਕੇ ਆਉਣਾ ਭਾਜੀ ਆ ਡਡਲੀ ਰੋਡ ਤੇ, ਮੈਂ ਮੈਸੇਜ ਕੀਤਾ।
ਅੱਛਾ ਤੁਸੀਂ ਕਮੈਂਟ ਕੀਤਾ ਤਾਂ ਭਾਜੀ, ਅੱਛਾ ਰਾਹੋਂ ਤੋਂ ਨੇ ਭਾਜੀ, ਭਾਜੀ ਨੇ live ਦੇਖਿਆ ਤੇ ਮਿਲਣ ਆਏ ਆ।
ਜੀ ਹਾਂਜੀ, ਮੈਂ ਰਾਹੋਂ ਤੋਂ ਹਾਂ ਜਿੱਦਾਂ।
ਭਾਜੀ ਕੀ ਸੁਨੇਹਾ ਦਵੋਗੇ?
ਬਸ ਸਾਰੇ ਰਾਹੋਂ ਰਹਿਣਾ ਹਨਾ, ਤੇ ਆਪਣੇ ਸ਼ਹਿਰ ਦਾ ਕੰਮ ਵਧੀਆ ਹੋਵੇ।
ਉੱਪਰ ਦਿਖਾਣੇ, ਉੱਪਰ ਦਿਖਾਣੇ।
ਜੀ ਜੀ,
ਹਾਂਜੀ।
ਵਧੀਆ ਸਾਰੇ।
ਇੱਥੇ ਠੀਕ ਹੋ, ਖੁਸ਼ ਹੋ ਤੁਸੀਂ?
ਹਾਂਜੀ ਹਾਂਜੀ, ਹਾਂਜੀ ਹਾਂਜੀ,
ਕੰਟਰੀ ਵਧੀਆ ਹੈ?
ਸੂਰੀ ਸਾਹਿਬ।
ਵਧੀਆ ਇਹਨਾਂ ਨੇ ਦਿੱਤਾ ਸਾਰਾ ਕੁਝ ਆਪਾਂ ਨੂੰ।
ਹਾਂਜੀ।
ਮੈਂ ਕਿਹਾ ਮੁਲਾਜ਼ਮ ਵੀ ਧਰਨੇ ਤੇ ਬੈਠੇ ਹੋਏ ਆ, ਅਣਮਿੱਥੇ ਸਮੇਂ ਲਈ ਉਹਨਾਂ ਨੇ ਕਹਿ ਤਾ ਕਿ ਅਸੀਂ ਧਰਨੇ ਤੇ ਬੈਠੇ ਆ ਜੀ।
ਨਹੀਂ ਚਲੋ ਆ ਭਾਜੀ ਸਾਡੇ ਕੋਲ ਨੇ, ਰਾਹੋਂ ਤੋਂ ਆ, live ਦੇਖ ਕੇ ਆਏ ਆ, ਤੇ ਤੁਸੀਂ ਕੋਈ ਇਹਨਾਂ ਤੋਂ ਗੱਲ ਪੁੱਛਣੀ ਚਾਹੋ।
ਭਾਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਯਾਰ ਇੱਥੇ ਦਾ ਹੁਣ 9 ਸਾਲ ਹੋ ਗਏ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੰਡੀਆ ਗਏ? 9 ਸਾਲ ਹੋ ਗਏ ਭਾਜੀ ਨੂੰ, ਇੱਕ ਸਦੀ ਹੋ ਗਈ, ਤਕਰੀਬਨ ਇੱਕ ਸਦੀ ਹੋ ਗਈ ਇੰਡੀਆ ਗਏ ਹੋਏ।
ਸੂਰੀ ਸਾਹਿਬ, ਮੇਰਾ ਇੱਕ ਸਵਾਲ ਆ ਭਾਜੀ ਉਹਨਾਂ ਤੋਂ ਵੀ, ਤੁਹਾਡੇ ਤੋਂ ਵੀ। ਆਹ ਦੇਖੋ, ਆਹ ਚੀਜ਼ ਹੈਗੀ ਇੱਥੇ? ਆਹ ਦੇਖਿਓ ਮਾੜਾ ਜਿਹਾ।
ਦਿਖਾਈ ਇਹ ਕੀ ਦਿਖਾ, ਅੱਛਾ ਆਹ ਕਹਿੰਦੇ ਹੈ ਜੀ ਇੱਥੇ।
ਤੇ ਹੁਣ ਆਪਣੇ ਤਾਂ ਯਾਰ ਔਖਾ ਹੀ ਆ ਨਾ, ਰਾਜਨੀਤੀ ਬਹੁਤ ਗੰਦੀ ਆ ਜਿੱਦਾਂ ਆਪਣੀ।
ਹਾਂ।
ਮੈਂ ਦੇਖਦਾ ਰਹਿੰਦਾ ਤੁਹਾਡਾ live, ਆਪਾਂ ਕਮੈਂਟ ਵੀ ਕਰਦੇ ਆ।
ਮੂੰਹ ਬੋਲਦੀ ਤਸਵੀਰ ਹੈ ਜੀ ਇਹ ਨਵਾਂ ਸ਼ਹਿਰ ਦੀ।
ਭਾਜੀ ਕਹਿੰਦੇ ਦੇਖੋ ਵਧੀਆ ਗੱਲ ਕੀਤੀ ਉਹਨਾਂ ਨੇ।
ਆਪਾਂ ਉੱਥੇ ਜਿਹੜੇ ਰਾਹੋਂ ਵਾਲੇ ਹੈ ਨੀ, ਉਹਨਾਂ ਦੀ ਸੁਸਾਇਟੀ ਆ, ਆਪਣੇ ਫ੍ਰੀ ਲਾਉਂਦੇ ਆ ਮੁੰਡੇ ਹਨਾ।
ਹੂੰ
ਜੀ।
ਮੈਨੂੰ ਹੁਣ ਯਾਦ ਆ ਰਾਹੋਂ, ਉਹਨਾਂ ਦਾ ਆਪਣਾ ਹੈਗਾ ਕਨੈਕਟ ਜਿੱਦਾਂ ਵਧੀਆ, ਆਪਾਂ ਉਹਨਾਂ ਦੀ ਹੈਲਪ ਕਰਦੇ ਆ ਤੇ ਵਾਤਾਵਰਨ ਵਧੀਆ ਹਨਾ, ਸਾਫ ਸੁਥਰਾ ਹੁੰਦਾ।
ਨਹੀਂ ਚਲੋ ਭਾਜੀ ਨੇ ਪਰ ਗੱਲ ਬਹੁਤ ਵਧੀਆ ਕੀ ਕਹਿੰਦੇ, ਪੰਜਾਬ ਦੇ ਨਵੇਂ ਸ਼ਹਿਰ ਦੇ ਆਪਣੇ ਮਾੜੇ ਹਾਲਾਤ ਸਿਆਸਤਦਾਨਾਂ ਕਰਕੇ ਆ, ਕਿਉਂਕਿ ਰਾਜਨੀਤੀ ਗੰਦੀ ਆ, ਸ਼ਹਿਰ ਗੰਦਾ ਨਹੀਂ ਆ, ਰਾਜਨੀਤੀ ਗੰਦੀ ਆ ਜੀ।
ਹਾਂਜੀ ਹਾਂਜੀ, ਜੀ ਜੀ
ਹੂੰ
ਚਲੋ
ਤਾਂ ਰਲ ਮਿਲ ਕੇ ਹੋਵੇ ਤਾਂ ਤਰੱਕੀ ਕਰ ਸਕਦੇ ਸਾਰੇ ਰਲ ਰਲ ਕੇ ਰਹਿਣ।
ਹਾਂ, ਇਹ ਸਾਰੇ ਸਿਆਸਤਦਾਨ ਨੇ ਟੀਚਾ ਬਣਾ ਲੈਣ ਕਿ ਤਰੱਕੀ ਕਰਨੀ ਆ, ਕੋਈ ਚੰਗਾ ਕੰਮ ਹੋ ਰਿਹਾ ਉਹ ਚ ਅੜਿੱਕਾ ਨਹੀਂ ਬਣਨਾ, ਫਿਰ ਤਰੱਕੀ ਹੋ ਸਕਦੀ ਆ।
ਹਾਂਜੀ ਹਾਂ, ਜੀ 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 ਜੀ।
ਚੰਗਾ ਕੰਮ ਮੰਨ ਲਓ
ਜਦੋਂ ਆਪਾਂ ਲੱਤਾਂ ਖਿੱਚੀ ਜਾਣੀਆਂ ਫੇਰ ਕਿੱਥੋਂ ਕਾਮਯਾਬ ਹੋ ਜਾਂਗੇ ਹਨਾ। ਇੱਥੇ ਇਦਾਂ ਨਹੀਂ ਹੈਗਾ, ਜਿੱਦਾਂ ਇੱਕ ਦੂਜੇ ਦੀ ਸਪੋਰਟ ਕਰਦੇ ਆ, ਉਹਨਾਂ ਨੂੰ ਆਪਣੀ ਕੰਟਰੀ ਨਾਲ ਪਿਆਰ ਆ।
ਜੀ। ਹੂੰ ਜੀ। ਮਤ
ਜਿੱਦਾਂ ਜੇ ਕਿ ਦੇ ਹੁਣ ਇੱਥੇ ਦੇਖਿਓ ਤੁਸੀਂ, ਜੇ ਕੋਈ ਕੁੱਤਾ ਲੈ ਕੇ ਜਾਂਦਾ ਹੈ ਨਾ, ਉਹਦੇ ਹੱਥ 'ਚ ਬੈਗ ਹੁੰਦਾ, ਉਹ ਜੇ ਉਹ ਕਰਦਾ ਆ ਪੋਟੀ ਕਰਦਾ ਤੇ ਉਹ ਚੱਕ ਲੈਂਦੇ ਜਦੀ।
ਹੂੰ ਹੂੰ ਹੂੰ
ਆਪਣੇ ਹੈਗਾ ਇਦਾਂ ਨਹੀਂ ਕਰਦੇ। ਆਪਾਂ ਨੂੰ ਆਪ ਵੀ ਥੋੜਾ ਕਰਨਾ ਪੈਣਾ ਥੋੜਾ ਰਲ ਮਿਲ ਕੇ।
ਆਪਣੇ ਥੋੜਾ ਨਾ ਵੀਆਈਪੀ ਕਲਚਰ ਜ਼ਿਆਦਾ ਚੱਲਦਾ, ਤੇ ਵੀਆਈਪੀ ਕਲਚਰ ਸ਼ੁਰੂ ਸਿਆਸਤਦਾਨ ਹੀ ਕਰਦੇ ਆ ਜੀ।
ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਦੀਪ ਭਾਈ, ਬਸ ਬਸ ਦਰਸ਼ਨ ਹੋ ਗਏ ਭਾਜੀ, ਤੇ ਮਿਲਦੇ ਆ ਜੀ ਇੱਥੇ ਹੀ ਆ।
ਓਕੇ ਭਾਜੀ, ਸੇਵਾ ਭਾਜੀ ਕੋਈ। ਹਾਂਜੀ ਜੀ। ਉਹ ਜਦੋਂ ਤੁਸੀਂ ਉੱਥੇ ਰੋਡ ਦਾ ਦਿਖਾਇਆ ਸੀ, ਉਦੋਂ ਵੀ ਮੈਂ ਕਮੈਂਟ ਕੀਤਾ ਸੀ, ਮੈਂ ਕਿਹਾ ਮੈਂ ਇੱਥੇ ਰੋਜ਼ ਲੰਘਦਾ, ਉਦੋਂ ਮੈਂ ਲੈਸਟਰ ਰਹਿੰਦਾ ਆ, ਮੈਂ ਕੰਮ ਇੱਥੇ ਕਰਦਾ।
ਓਕੇ, ਠੀਕ ਹੈ
ਆਇਓ ਲੈਸਟਰ ਵੀ, ਤੁਹਾਨੂੰ ਮੈਂ ਦੇਖਿਆ ਕਮੈਂਟ ਕਰਦੇ ਕਈ ਬੰਦੇ ਲੈਸਟਰ ਆਣਾ ਨਾ।
ਜੀ, ਕੋਈ ਨਹੀਂ, ਫਿਰ ਤੁਹਾਡਾ ਤਾਲਮੇਲ ਬਣਾ ਲੈਂਦੇ ਆ ਜੀ।
ਓਕੇ ਭਾਜੀ, ਚਾਹ ਪਾਣੀ ਭਾਜੀ।
ਸ਼ੁਕਰੀਆ ਭਾਜੀ, ਚਾਹ ਪਾਣੀ ਮੈਂ ਪੀ ਮੈਂ ਕਿਹਾ ਸ਼ਾਇਦ ਪੰਜਾਬੀਆਂ ਵਾਲਾ ਚਾਹ ਪਾਣੀ।
ਹੋਰ ਤੁਸੀਂ ਕੀ? ਨਹੀਂ, ਦੂਜਾ ਵੀ ਆਪਾਂ ਵੀ ਪੀਂਦੇ ਆ ਨਾ ਉਹ।
ਚਲੋ ਠੀਕ ਹੈ ਭਾਜੀ, ਠੀਕ ਹੈ ਦੀਪ ਭਾਜੀ, ਬਹੁਤ ਸ਼ੁਕਰੀਆ।
ਓਕੇ ਓਕੇ।
ਤਾਂ ਇਹ ਦੀਪ ਭਾਜੀ ਹੁਣ ਨਾਲ ਗੱਲਬਾਤ ਕੀਤੀ ਹੈ, ਦੀਪ ਕਿਮ। ਆ ਲੈ ਭਾਜੀ, ਤੁਹਾਡੇ ਨਾਲ ਦਿਆਂ ਦਾ ਕਮੈਂਟ ਆ ਗਿਆ, ਕਹਿੰਦੇ ਮੇਰਾ ਕਲਾਸਮੇਟ ਹੈ।
ਆਪਣੇ ਰਿਸ਼ਤੇਦਾਰ ਆ ਉੱਥੇ ਸਾਰੇ। ਹਾਂਜੀ, ਇਹ ਕਲਾਸਮੇਟ ਆ, ਸਾਬੀ ਨੂੰ ਜਾਣਦਾ, ਇਹ ਵੀ ਪੱਤਰਕਾਰੀ ਕਰਦਾ ਨਾ ਮੁੰਡਾ।
ਅੱਛਾ, ਇਹ ਪੱਤਰਕਾਰੀ ਕਰ
ਡਾਕਟਰ ਆ ਉਹਦਾ, ਡਾਕਟਰ ਉੱਤੇ ਲੱਗਿਆ, ਮੈਨੂੰ ਯਾਦ ਭੁੱਲ ਗਿਆ।
ਜੀ।
ਬੱਸ ਰਾਹੋਂ ਬੱਸ ਅੱਡੇ ਤੇ ਆ।
ਚਲੋ ਠੀਕ ਹੈ ਜੀ, ਤੁਹਾਡੀ ਮੁਲਾਕਾਤ ਕਰਾਤੀ ਤੁਹਾਡੇ ਕਲਾਸਮੇਟ ਨਾਲ ਜੀ। ਠੀਕ ਹੈ ਜੀ,
ਜੀ ਜੀ।
ਓਕੇ। ਕੁਛ ਕਹਿਣਾ
ਨਹੀਂ, ਮੈਂ ਕਿਹਾ ਤੁਸੀਂ
ਨਹੀਂ? ਚਾਹ ਪਾਣੀ ਫੇਰ ਪੀਵਾਂਗੇ ਭਾਜੀ। ਓਕੇ ਜੀ।
ਮੈਂ ਜ਼ਰੂਰ ਕਾਲ ਕਰੂੰਗਾ ਜੀ, ਕਾਲ ਕਰੂੰਗਾ, ਮਤਲਬ ਤਾਲਮੇਲ ਬਣਾ ਲਾਂਗੇ।
ਸੂਰੀ ਸਾਹਿਬ, ਸਾਡੀ ਮੁਲਾਕਾਤ ਕਦੋਂ ਹੋਗੀ ਹੁਣ ਤੁਹਾਡੇ ਨਾਲ?
ਮੁਲਾਕਾਤ ਤਾਂ ਹੁਣ ਕਰ ਲਾਂਗੇ, ਸਰਪ੍ਰਾਈਜ਼ ਹੀ ਦਵਾਂਗੇ। ਇੱਕ ਮੈਨੂੰ ਚੀਜ਼ ਦਿਖਾਣੀ ਜੋ ਪੀਟਰ ਭਾਜੀ ਦੱਸਦੇ ਸੀ, ਉਹ ਬਹੁਤ ਜ਼ਰੂਰੀ ਆ।
ਜੀ।
ਤੇ ਡਾਕਟਰ ਸਾਹਿਬ ਕਹਿੰਦੇ thanks. ਇੱਕ ਕਮੈਂਟ ਬੜੇ ਆ ਰਹੇ ਆ, ਐਮਐਲਏ ਐਮਐਲਏ, ਹੱਲੇ ਭਾਜੀ ਇਲੈਕਸ਼ਨ ਲੜੀ ਤੋਂ ਬਿਨਾਂ ਕਿੱਦਾਂ ਐਮਐਲਏ? ਆ ਦੇਖੋ ਜੀ, ਪੀਟਰ ਭਾਈ ਦਿਓ ਜਾਣਕਾਰੀ।
ਆ ਹੈ ਡਿਫਿਬ੍ਰਿਲੇਟਰ। ਇਹ ਹੁੰਦਾ ਕਿਸੇ ਨੂੰ ਹਾਰਟ ਅਟੈਕ, ਸਟ੍ਰੋਕ, ਇੱਥੇ ਸੜਕ ਤੇ ਡਿੱਗ ਪਵੇ ਤੇ ਐਮਰਜੈਂਸੀ, ਤੁਸੀਂ ਜਦ ਤੱਕ ਐਂਬੂਲੈਂਸ ਵਾਲੇ ਆਉਂਦੇ, ਉਹਨਾਂ ਦੀ ਜਾਨ, ਉਹ ਜਿਹੜੀ ਕਰੰਟ ਮਾਰ ਕੇ ਸ਼ੌਕ ਦਿੰਦੇ ਹੁੰਦੇ ਆ, ਮੁੜ ਕੇ ਜਾਨ ਹੁਣ ਉਹ ਤੁਸੀਂ ਵਰਤ ਸਕਦੇ ਹੋ।
ਜਿਹੜੀ ਵੱਡੇ ਵੱਡੇ ਹਸਪਤਾਲਾਂ 'ਚ ਮਹਿੰਗੀ ਫੈਸਿਲਿਟੀ ਇੱਥੇ ਇਹਨਾਂ ਨੇ ਸੜਕਾਂ ਤੇ ਆਮ ਲਈ ਹੈ ਲੋਕਾਂ ਦੀ ਜਾਨ ਬਚਾਉਣ ਲਈ।
ਉਹ ਯਾਦ ਵਾਲਾ ਸ਼ਾਪ ਵਾਲੇ ਕੋਲ ਉਹਨਾਂ ਕੋਲ ਪਾਸਵਰਡ ਜਦ ਦੇਖਦੇ, ਉਹਨਾਂ ਨੇ ਆ ਕੇ ਕਿਸੇ ਦੀ ਹੈਲਪ ਕਰ ਦੇਣੀ। ਇਹਦੀ ਮੈਂ ਟ੍ਰੇਨਿੰਗ ਕੀਤੀ ਹੈ ਪੂਰੀ, ਮੈਨੂੰ 3 ਮਹੀਨੇ ਟ੍ਰੇਨਿੰਗ ਇਹਦੀ ਕਰਨੀ ਪਈ।
ਓਕੇ
ਹੁਣ ਇੱਥੇ ਦੇਖ ਪਏ, ਮੈਂ ਉਹਨਾਂ ਦੀ ਜਾਨ ਬਚਾ ਸਕਦਾ।
ਜੀ। ਅੱਛਾ ਰਕੇਸ਼, live ਸਹੀ ਚੱਲ ਰਿਹਾ?
ਜੀ ਸੂਰੀ ਸਾਹਿਬ ਜੀ।
ਤੇ ਮੈਂ ਨਾਲ ਇੱਕ ਮਿੰਟ ਆ ਜਾ ਪੀਟਰ ਭਾਜੀ। ਪੀਟਰ ਤਾਂ ਇੱਥੇ ਬੋਈ ਆ, ਉਹਦਾ ਰੈਸਟੋਰੈਂਟ ਵੀ ਤੁਹਾਨੂੰ ਦਿਖਾ ਦੇਣਾ, ਨਾਲ ਦੀ ਨਾਲ ਐਡ ਕਰ ਦਈਏ।
ਤਾਂ ਕਰ ਦੋ।
ਸਾਡਾ ਰਾਜਨ
ਰਾਜਨ ਸਿੰਘ ਠੋਕਰ।
ਰਾਜਨ, ਓਕੇ ਵੀਰੇ, ਓਕੇ ਜੀ, ਸਤਿ ਸ਼੍ਰੀ ਅਕਾਲ। ਰਾਜਨ ਸਿੰਘ ਸ਼ੋਕਰ, ਉਹਦਾ ਇੱਥੇ ਪੱਬ ਆ, ਤੁਹਾਨੂੰ ਪੱਬ ਦਿਖਾਣੇ ਆ। ਤੇ ਉਹਦੇ ਮੈਂ ਬਲੌਗਿੰਗ ਸਾਰੀ ਵੈਸੇ ਕੀਤੀ ਹੋਈ ਆ, ਬਲੌਗ ਸਾਰੇ ਤੁਹਾਡੇ ਨਾਲ ਸਾਂਝੇ ਕਰ ਦੇਣੇ ਆ। ਔਰ
ਪੰਜਾਬੀਆਂ ਨੇ ਬੜੀ ਮਿਹਨਤ ਕੀਤੀ ਹੈ ਬਾਹਰ ਜਾ ਕੇ ਸੂਰੀ ਸਾਹਿਬ।
ਅਸੀਂ ਘੱਟ ਕਰਦੇ ਆ। ਆ ਸੌਖਾ ਸਾਰਾ ਦਿਨ ਹੱਥ 'ਚ ਫੋਨ ਫੜ ਕੇ ਘੁੰਮੀ ਜਾਣਾ, ਕੋਈ ਇੰਜੋਏ ਨਹੀਂ ਹੁੰਦਾ। ਵੈਸੇ ਮੈਂ ਤਾਂ ਹੈਰਾਨ ਹੈ ਜਿਹੜੇ ਬਲੌਗ ਕਰਦੇ ਆ ਜਾਂ ਏਦਾਂ, ਕਿਉਂਕਿ ਇੰਡੀਆ ਚਲੋ ਤੁਸੀਂ ਫੋਨ ਫੜ ਲੈਂਦੇ ਆ, ਵਿਜੇ ਹੁੰਦਾ, ਇਹ ਬਹੁਤ ਔਖਾ ਯਾਰ, ਬਹੁਤ ਔਖਾ ਬਲੌਗਿੰਗ ਕਰਨਾ।
ਆਹ ਦੇਖੋ ਜੀ, ਆਹ ਦੇਖੋ, ਏਦਾਂ ਵੀ ਹੁੰਦੀ ਹੈ ਬਾਹਰ ਸੂਰੀ ਸਾਹਿਬ, ਦੇਖੋ ਏਦਾਂ ਵੀ ਹੁੰਦੀ ਆ। ਚਲੋ ਕੀਤੀ ਹੈ।
ਕੀ ਦਿਖਾਇਓ, ਦਿਖਾਇਓ, ਤੁਹਾਡਾ ਹੱਥ ਕੈਮਰੇ ਅੱਗੇ, ਕੈਮਰੇ ਅੱਗੇ ਹੱਥ ਚੱਕੋ ਯਾਰ। It's okay man, it's okay. Rakesh
ਹਾਂਜੀ।
ਤੁਹਾਡਾ ਕੈਮਰਾ ਸਾਨੂੰ ਸਹੀ ਨਹੀਂ ਆ ਰਿਹਾ, ਕੈਮਰਾ ਖਰਾਬ ਆ ਰਿਹਾ ਤੁਹਾਡੀ।
ਬੰਦ ਹੈ, ਖੁੱਲਾ ਨਹੀਂ।
ਆਹ ਦੇਖੋ ਪੱਬ ਹੱਲੇ ਖੁੱਲਾ ਨਹੀਂ, ਬੰਦ ਆ, ਨਹੀਂ ਅਸੀਂ ਦਿਖਾ ਦੇਣਾ ਸੀ। ਚਲੋ ਉਹ ਮੋਰੇ ਪੰਜਾਬ ਵਾਲਾ ਉਹ ਮੋੜ ਤੇ ਜਾ। ਰਕੇਸ਼, ਤੁਹਾਡੀ ਵੀਡੀਓ ਨਹੀਂ ਆ ਰਹੀ।
ਇੱਕ ਮਿੰਟ, ਇੱਕ ਮਿੰਟ ਭਾਈ, ਸਿਗਨਲ
ਰਣਜੀਤ ਹੰਜਰਾ ਕਹਿ ਰਹੇ 700 ਵੋਟ ਮੇਰੇ ਪਿੰਡ ਦੀ ਪੱਕੀ ਭਰਾ। 700 ਵੈਸੇ ਮੇਰਾ ਲੱਕੀ ਨੰਬਰ ਆ।
ਹਾਂ।
700 ਰਣਜੀਤ ਜੀ
ਸੱਤ ਹੈ, ਸੱਤ ਹੈ, ਸੱਤ ਹੈ, ਸਦਾ ਹੀ ਸੱਚ ਹੈ।
ਮੇਰਾ ਲੱਕੀ ਨੰਬਰ ਆ 700। ਰਣਜੀਤ ਜੀ, ਤੁਹਾਡੀ ਫੋਟੋ ਨਹੀਂ ਆ ਰਹੀ ਯਾਰ, UK 'ਚ ਸ਼ੋਅ ਨਹੀਂ ਹੋ ਰਹੀ ਤੁਹਾਡੀ ਫੋਨ ਤੇ।
ਪਰ ਅੱਗੇ ਪਿੱਛੇ ਕਰਕੇ ਦੇ। ਸਾਨੂੰ ਤਾਂ ਸ਼ੋਅ ਦੂਜੇ ਫੋਨ ਤੇ ਸ਼ੋਅ ਹੋ ਰਹੀ ਹੈ ਸੂਰੀ ਸਾਹਿਬ, ਤੁਹਾਡੀ ਵੀਡੀਓ ਸ਼ੋਅ ਹੋ ਰਹੀ ਹੈ।
ਤੁਸੀਂ ਆਪ ਮੈਨੂੰ ਤੁਹਾਡੀ ਨਹੀਂ ਸ਼ੋਅ ਹੋ ਰਹੀ।
ਇੱਥੇ ਖਾ ਕੇ ਗਏ ਹੋਣਾ ਉਹਨਾਂ ਡੋਸਾ ਖਾ।
ਨਹੀਂ ਪਤਾ ਲੱਗ ਰਿਹਾ ਕਿੱਥੇ ਹੈ।
ਆਹ ਡੋਸਾ ਇੱਧਰ ਡੋਸਾ ਖਾਧਾ ਸੀ, ਇੱਧਰ ਪੀਜ਼ਾ ਖਾਧਾ। ਹਾਂ, ਰੀਅਲ ਨਵਾਬ ਕਹਿੰਦਾ ਕੋਈ ਫੋਨ ਨਾ ਖੋਲਵੇ। ਆ ਪੀਟਰ ਇਸੇ ਕਰਕੇ ਭਰਾ ਨਾਲ ਆ, ਤੋੜਿਆ ਹਰ ਗੱਲ ਦਾ।
ਬਾਊਂਸਰ ਨਾਲ ਹੀ ਆ।
ਬਾਉਂਸਰ ਸਾਡਾ ਸੋ ਸਵੀਟ ਨਾਲ ਹੀ ਹੈ। ਸਾਂਧੀ ਕਹਿੰਦਾ ਸਾਡਾ ਸੋ ਸਵੀਟ ਨਾਲ ਆ।
ਹਾਂ।
ਸਾਂਧੀ ਸਾਹਿਬ, ਇਹ ਉਹ ਕੋਹੇ ਨੂਰ ਆ ਜਿਹੜੇ ਬਲੈਤੀਏ ਚੱਕ ਕੇ ਲਿਆਏ ਸੀ। ਇਹ ਸਾਡਾ ਉਹ ਕੋਹੇ ਨੂਰ ਆ ਜਿਹੜੇ ਬਲੈਤੀਏ ਲਿਆਏ ਸੀਗੇ, ਇਹਨੂੰ ਵਾਪਸ ਲੈ ਜਾਣਾ ਸੀ। ਹੀਰਾ ਥੋੜੇ ਕੋਹੇ ਨੂਰ ਹੁੰਦਾ, ਬੰਦੇ ਕੋਹੇ ਨੂਰ ਹੁੰਦੇ ਆ।
ਹਦਵਾਣੇ।
ਆਹ ਹਦਵਾਣੇ। ਚਲੋ ਜੀ, ਆ ਗਿਆ ਇੱਥੋਂ ਦਾ ਚੰਡੀਗੜ੍ਹ ਚੌਂਕ। ਠੀਕ ਹੈ ਜੀ, ਹੁਣ ਵੀਡੀਓ ਨੂੰ ਆਪਾਂ, ਧਰਮਪਾਲ ਬੱਗਾ ਜੀ ਕਹਿ ਰਹੇ ਆ ਗੁੱਡ ਜੌਬ, ਧੰਨਵਾਦ ਜੀ। ਰੀਅਲ ਨਵਾਬ ਗੱਲ ਸਹੀ ਹੈ।
ਹਾਂ।
ਸਨੈਚਰ ਇੱਥੇ ਹੀ ਬੜੇ ਫਿਰਦੇ ਆ।
ਮੈਂ ਕਿਹਾ ਬਾਹਲੇ ਨਖਰੇ ਵੀ ਨਾ ਲਾਓ।
ਆਹ ਸੁਣੋ ਦੁਕਾਨ ਦਾ ਨਾਮ। ਹੈਲੋ।
ਹਾਂਜੀ।
ਠੀਕ ਹੈ, ਹੈਗੇ ਆ ਨਾ ਗੁੰਮ ਸੁੰਮ ਗਿਆ, ਲੈ ਪੜਨ ਦੁਕਾਨ ਦਾ ਨਾਮ।
ਕੀ ਹੈ, ਪੜਾਇਓ।
ਨਖਰਾ ਬ੍ਰਾਈਡਲ।
ਆਹ ਚੀਜ਼ ਦੇਖੋ, ਤੁਹਾਨੂੰ ਵੀ ਪੜਾਈਏ ਇੱਕ ਨਾਮ ਆ ਦਿਖਾਈਏ।
ਪੜਾਓ ਪੜਾਓ ਪੜਾਓ।
ਵਾਹ ਵਾਹ, ਇੰਨੀ ਸਫਾਈ, ਇੰਨੀ ਸਫਾਈ।
ਓ ਰਕੇਸ਼ ਸਾਹਿਬ ਵੀ ਆਹ ਤਾਂ ਬਾਹਲਾ ਹੀ ਔਖਾ ਯਾਰ। ਇਹ ਚੀਜ਼ਾਂ ਤੂੰ ਦਿਖਾਣਾ ਫੇਰ ਇੰਡੀਆ ਆਉਣ ਨੂੰ ਜੀ ਨਹੀਂ ਕਰਦਾ, ਪਰ ਹਾਂ ਇੱਕ ਵਜ੍ਹਾ ਆ, ਆਈਏ ਸਫਾਈ ਕਰਾਈਏ।
ਜੀ ਜੀ।
ਆਈਏ ਸਫਾਈ ਕਰਾਈਏ, ਲੋਕਾਂ ਨੂੰ ਜੀਵਨ ਦਾ ਵਧੀਆ ਪੱਧਰ ਦਈਏ।
ਤੁਸੀਂ ਤਾਂ ਵੀਡੀਓ ਸਹੀ ਆ ਰਹੀ ਹੈ?
ਵੀਡੀਓ ਸਹੀ ਆ, ਹਾਂਜੀ, ਮੈਂ ਦੂਜੇ ਫੋਨ ਤੋਂ ਦੇਖ ਰਿਹਾ ਨਾਲ ਦੀ ਨਾਲ।
ਜੀ ਜੀ ਜੀ।
ਆ ਤੁਸੀਂ ਦੇਖੋ ਮੌਜਾਂ ਮਾਣਦੇ ਲੋਕ ਇੱਥੇ। People are very much happy over here. Okay, ਕਰ ਦਈਏ ਆਪਾਂ। ਚਲੋ ਰਕੇਸ਼ ਜੀ।
ਜੀ ਜੀ ਸਰ ਜੀ।
ਕਰ ਦਈਏ ਅਸੀਂ live ਬੰਦ।
ਚਲੋ ਠੀਕ ਆ ਸੂਰੀ ਸਾਹਿਬ।
ਆ ਮਾਰ ਲਓ, ਮਾਰ ਲਓ ਨਿਗਾਹ ਇੱਕ ਵਾਰ।
ਤੁਹਾਡਾ ਟਾਈਮ ਬੜਾ ਕੀਮਤੀ ਹੈ ਸੂਰੀ ਸਾਹਿਬ, ਧੰਨਵਾਦ ਤੁਸੀਂ ਸਮਾਂ ਦਿੱਤਾ ਸਾਨੂੰ।
ਉਹ ਟਾਈਮ ਇੱਥੇ ਵਿਹਲੇ ਹੀ, ਇੱਥੇ ਟਾਈਮ ਪਾਸ ਨਹੀਂ ਹੁੰਦਾ ਭਰਾਵਾ, ਟਾਈਮ ਵਿਹਲੇ ਆ ਅਸੀਂ। ਜੇ ਕੰਮ ਕੁੰਮ ਕਰਦੇ ਹੁੰਦੇ ਫੇਰ ਤਾਂ ਫੋਨ ਕਰਨਾ ਹੀ ਨਹੀਂ ਸੀ।
ਨਵੇਂ ਸ਼ਹਿਰ 'ਚ ਤੁਹਾਡੀ ਬਹੁਤ ਉਡੀਕ ਹੋ ਰਹੀ ਹੈ, ਬਹੁਤ ਜਲਦੀ ਦਰਸ਼ਨ ਦਿਓ, ਉਮੀਦ ਕਰਦੇ ਹਾਂ ਅਸੀਂ।
ਪਰ ਇੱਕ ਗੱਲ ਕਵਾਂ, ਸਿਆਸਤਦਾਨ ਖੁਸ਼ ਹੋਣੇ ਆ, ਕਹਿੰਦੇ ਹੋਣੇ ਗਿਆ ਆ।
<laughs> ਪਤਾ ਹੀ ਆ ਤੁਹਾਨੂੰ ਸੂਰੀ ਸਾਹਿਬ।
ਜੇ ਮੈਂ ਕਿਤੇ ਹੁੰਦਾ ਨਾ ਆਪਣੇ ਆਹ ਹੜ੍ਹਾਂ 'ਚ, ਚਲੋ ਮੈਂ ਵੈਸੇ ਜਦ ਮੇਰੇ ਆਉਣ ਤੋਂ 4 ਕੁ ਦਿਨ ਬਾਅਦ ਵੈਸੇ ਸਭ ਕੁਝ ਨਾਰਮਲ ਹੋ ਗਿਆ ਸੀ।
ਨਹੀਂ ਸਾਨੂੰ ਤਾਂ ਸੂਰੀ ਸਾਹਿਬ, ਤੁਸੀਂ ਤਾਂ ਉੱਥੇ ਗਏ ਨਹੀਂ ਮਾਣ ਸੀ, ਇੱਥੇ ਹੁੰਦੇ ਫਿਰ ਕੀ ਹੋਣਾ ਸੀ।
ਮੈਂ ਉਹੀ ਕਹਿਣਾ, ਮੈਂ ਆਹ ਜਿਹੜੇ ਸਿਆਸਤਦਾਨ ਲਈ ਫਿਰਦੇ ਆ ਨਾ ਕਿ ਮੈਂ 100 ਲੀਟਰ ਦੇਤਾ, ਉਹ ਦੇਤਾ, ਅਸੀਂ ਵੀ ਫਿਰ ਆਉਣਾ ਸੀ ਤਾਂ ਟਰਾਲੀਆਂ ਤੇ ਲੀਟਰ, 1000 ਲੀਟਰ ਤੇਲ ਲੈ ਕੇ ਆਉਣਾ ਸੀ। ਫਿਰ ਇਹਨਾਂ ਕਹਿੰਦੇ ਤੁਸੀਂ ਇਹ ਤੋਂ ਉੱਤੇ ਕਰਕੇ ਦਿਖਾਓ, ਤੁਸੀਂ ਸਾਰਾ ਕੁਝ ਹੀ ਖਾ ਗਏ, ਚਾਹੇ ਨਵੇਂ, ਚਾਹੇ ਪੁਰਾਣੇ, ਚਾਹੇ ਉਹ ਤੋਂ ਵੀ ਪੁਰਾਣੇ, ਸਾਰਾ ਤਾਂ ਸ਼ਹਿਰ ਲੁੱਟ ਕੇ ਖਾ ਗਏ, ਸਾਰੀ ਮਿੱਟੀ ਖਾ ਗਏ। ਹੁਣ ਉਹੀ ਪਾ ਦਿਓ, ਉਨੀ ਪਾ ਦਿਓ ਜਿਹੜੀ ਖਾ ਗਏ ਆ। ਹੈਂ?
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੁਸੀਂ ਇੰਨਾ ਕੁਝ ਖਾ ਲਿਆ, ਕੁਝ ਕਰ ਦੋ, ਲੋਕਾਂ ਲਈ ਵੀ ਕਰ ਦੋ।
ਜੀ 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 ਸੂਰੀ ਸਾਹਿਬ।
ਹਾਂ, ਖਾਈ ਜਾਂਦੇ ਬਸ, ਢਿੱਡ ਭਰਦੇ ਹੀ ਨਹੀਂ ਇਹਨਾਂ ਦੇ।
ਨਹੀਂ, ਬੜੀ ਸਫਾਈ, ਬੜੀ ਮੈਂ ਦੇਖ ਪਾ ਰਿਹਾ ਜਿਵੇਂ Live ਦੇ ਵਿੱਚ ਬੜੀ ਸਫਾਈ ਹੈ। ਦੇਖੋ ਤੁਸੀਂ ਇੱਥੇ ਬੈਠ
ਉਹ ਤਾਂ ਟਾਊਨ ਆ, ਮਤਲਬ ਪਿੰਡ ਆ ਇਹ।
ਅੱਛਾ ਜੀ।
ਹਾਂ,
ਪਿੰਡ 'ਚ ਇੰਨੀ ਸਫਾਈ ਹੈ ਸੂਰੀ ਸਾਹਿਬ, ਸ਼ਹਿਰ ਤਾਂ ਮੈਂ ਕਹਿੰਦਾ ਜਗਮਗ ਜਗਮਗ ਹੋਈ ਹੋਣੀ।
ਉਹ ਮੈਂ ਕਿਹਾ ਬਹੁਤ ਵਧੀਆ। ਕੋਈ ਨਹੀਂ, ਹੁਣ ਆਪਾਂ ਮੈਂ ਇੰਡੀਆ ਜਦੋਂ ਆਇਆ ਨਾ, ਤੁਹਾਨੂੰ ਤੇ ਵਿਜੇ ਨੂੰ ਨਾਲ ਲੈ ਕੇ ਜਾਊਂਗਾ ਦੁਬਈ, ਤੇ ਉਹ ਨਵੀਂ ਕੰਟਰੀ ਬਣੀ ਆ। ਇਹ ਤਾਂ ਚਲੋ ਪੁਰਾਣੀ ਕੰਟਰੀ ਆ, ਘਰ ਜਿਹੜੇ ਆ ਤੁਹਾਨੂੰ ਨਜ਼ਰ ਆ ਰਹੇ ਹੋਣੇ ਪਿੱਛੇ ਆ, ਇਹ ਕਈ ਕਈ 100 ਸਾਲ ਪੁਰਾਣੇ ਆ, ਮਤਲਬ 50-50 ਸਾਲ ਤਾਂ ਪੁਰਾਣੇ ਹੋਣੇ ਹੀ ਆ। ਤੇ ਦੁਬਈ ਜਿਹੜੀ ਉਹ ਬਿਲਕੁਲ ਨਵੀਂ ਬਣੀ ਆ। ਆਪਣੇ ਤਾਂ ਜਿਹੜੇ 50 ਸਾਲ ਪੁਰਾਣੇ ਘਰ ਉਹ ਡਿੱਗਣ ਨੂੰ ਫਿਰਦੇ ਆ।
ਜੀ ਜੀ।
ਆਪੇ ਪਿੱਛੇ ਤੋਂ ਅਸੀਂ ਦੇਖਿਆ ਹੀ ਆ ਨਵੇਂ ਸ਼ਹਿਰ ਚ ਬਰਸਾਤਾਂ 'ਚ ਕਿੰਨੇ ਘਰ ਡਿੱਗ ਗਏ।
ਡਿੱਗ ਗਏ ਆ ਜੀ, ਡਿੱਗਣ ਨੂੰ ਫਿਰਦੇ ਨਹੀਂ, ਡਿੱਗ ਗਏ ਪਿੱਛੇ ਜਿਹੀਆਂ ਬਰਸਾਤਾਂ ਪਈਆਂ ਸੀ, ਦਿਖਾਏ ਸੀ ਆਪਾਂ ਆਪਣੇ ਚੈਨਲ ਤੇ।
ਹਾਂ ਹਾਂ, ਤੇ ਆਹ ਦੇਖ ਇੱਧਰ ਕਿੰਨੇ ਸੋਹਣੇ ਘਰ ਆ, ਪੁਰਾਣੇ ਘਰ ਆ, ਨਾਲੇ ਉਦਾਂ ਦੇ ਉਦਾਂ ਹੀ ਖੜੇ ਹੋਏ ਆ।
ਮਟੀਰੀਅਲ 'ਚ ਮਿਲਾਵਟ ਹੈ ਨਹੀਂ ਨਾ ਸੂਰੀ ਸਾਹਿਬ?
ਹਾਂ, ਨਾ ਮਟੀਰੀਅਲ ਚ ਮਿਲਾਵਟ, ਨਾ ਦਿਲਾਂ ਚ, ਨਾ ਨੀਤ ਚ।
ਨਹੀਂ, ਨਾ ਮਟੀਰੀਅਲ 'ਚ ਮਿਲਾਵਟ ਆ ਤੇ ਨਾ ਨੀਤਾਂ 'ਚ ਮਿਲਾਵਟ ਆ।
ਮੈਂ ਉਹੀ ਕਹਿਣਾ ਨਾ, ਸਾਡੇ ਤਾਂ ਨੀਤ ਚ ਮਿਲਾਵਟ ਜ਼ਿਆਦਾ, ਤੇ ਦੂਜੀ ਗੱਲ ਸਿਆਸਤਦਾਨ ਸਾਰ ਸਿਆਸਤਦਾਨ ਖਾ ਗਏ, ਹੁਣ ਲੋਕਾਂ ਨੇ ਵਿਚਾਰਿਆਂ ਨੇ ਘਰੋਂ ਕੱਢ ਕੱਢ ਕੇ ਲਾਈ ਮਿੱਟੀ।
ਸਹੀ ਗੱਲ ਹੈ।
ਚਲੋ ਰੱਬ ਜਿਹੜਾ ਹਿਸਾਬ ਕਿਤਾਬ ਕਰੇ ਹੀ ਦਿੰਦਾ, ਕਰਨੀਆਂ ਭਰਨੀਆਂ ਇੱਥੇ ਹੀ ਆ ਤੇ ਸਭ ਭਰੂਗੇ।
ਇੱਥੇ ਹੀ ਹੈ ਸੂਰੀ ਸਾਹਿਬ। ਜੀ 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 ਜੀ, ਇੱਥੇ ਹੀ ਹੈ ਸਾਰਾ ਕੁਝ।
ਇਹਨਾਂ ਨੇ ਲੋਕਾਂ ਨਾਲ ਨਜਾਇਜ਼ ਕੀਤੀ ਹੈ, ਲੋਕਾਂ ਦੇ ਨਜਾਇਜ਼ ਪੁੱਤ ਮਾਰੇ ਆ, ਲੋਕਾਂ ਨੂੰ ਨਜਾਇਜ਼ ਤੰਗ ਕੀਤਾ, ਸਭ ਇੱਥੇ ਹੀ ਭਰੂਗੇ।
ਜੀ ਜੀ, ਬਿਲਕੁਲ ਸਹੀ ਗੱਲ ਹੈ ਸੂਰੀ ਸਾਹਿਬ, ਸੱਚਾਈ ਹੈ ਇਹ।
ਆਹ ਮਾਹੌਲ ਸਾਨੂੰ ਵੀ ਤਾਂ ਮਿਲ ਸਕਦਾ। ਇੱਥੇ ਕਿਉਂ ਬਾਰਿਸ਼ ਪੈਂਦੀ, ਮਾਹੌਲ ਵਧੀਆ ਕਿਉਂ? ਕਿਉਂਕਿ ਗ੍ਰੀਨਰੀ ਆ। ਲੈ ਮੈਂ ਇੱਕ ਤੈਨੂੰ ਸੱਚੀ ਗੱਲ ਦੱਸ ਦਿੰਦਾ, ਮੈਂ ਇੰਡੀਆ ਤੋਂ ਜਦ ਆਇਆ ਤੇ ਮੈਂ ਕਿਹਾ ਵੀ ਮੈਂ ਜਾਣਾ ਡਾਕਟਰ ਸਾਹਿਬ ਅੱਖਾਂ ਦਿਖਾਣ ਗਿਆ, ਅੱਖਾਂ 'ਚ ਖਾਰਸ਼ ਬਹੁਤ ਸੀ। ਜਿੱਦਣ ਦਾ ਇੱਥੇ ਆਇਆ, ਅੱਖ ਮਾੜੀ ਨਹੀਂ ਰੜਕੀ।
ਨਹੀਂ ਪਾਵਾਂਗੇ। ਤੁਸੀਂ ਇੱਕ ਜਿਹੜੀ ਕਹੀ ਆ, ਤੇ ਆਪਾਂ ਥੋੜੀ ਦੇਰ ਪਹਿਲਾਂ ਆਪਣੀ ਗੱਲ ਹੋਈ ਸੀ, ਬਹੁਤ ਜਲਦੀ ਰੀਲ ਆਪਾਂ ਕਰਾਂਗੇ ਸ਼ੇਅਰ ਪਰਿਵਾਰਕ ਮੈਂਬਰਾਂ ਨਾਲ ਵੀ। ਉਹ ਗੱਲ ਤੁਸੀਂ ਇੱਕ ਇੱਕ ਸਹੀ ਕਹੀ ਆ ਉਹਦੇ ਚ।
ਕਿਹੜੀ?
ਇਹ ਜਿਹੜੀ ਥੋੜੀ ਦੇਰ ਪਹਿਲਾਂ ਆਪਣੀ ਗੱਲ ਹੋਈ ਸੀਗੀ।
ਚੌਂਕ ਵਾਲੀ?
ਨਹੀਂ ਨਹੀਂ, ਅੱਜ ਤੋਂ ਥੋੜੀ ਦੇਰ ਪਹਿਲਾਂ ਆਪਾਂ ਗੱਲ ਨਹੀਂ ਕੀਤੀ ਸੀ, ਅੱਖਾਂ 'ਚ ਮਿੱਟੀ ਪੈਂਦੀ ਹੈ।
ਕਿਹੜੀ?
I love my India.
ਹਾਂ ਹਾਂ, ਆ ਦੇ ਆ ਇੱਥੋਂ ਇੱਟਾਂ ਜਾਂਦੀਆਂ, ਆ ਦੇ ਆ ਇੱਟਾਂ ਇੱਥੇ ਦੀਆਂ, ਆ ਭੱਠਾ ਆ ਇੱਥੇ ਦਾ ਭੱਠਾ।
ਘਰ ਬਣਾਉਣੇ ਹੁੰਦੇ ਇੱਥੋਂ ਸਮਾਨ ਸਾਰਾ ਜਾਂਦਾ।
ਇੱਥੋਂ ਦਾ ਭੱਠਾ ਆ ਇਹ।
ਲੱਕੜਾਂ, ਬਾਲੇ ਬੁੱਲੇ ਸਭ ਕੁਛ।
ਆਪਣੇ ਭੱਠਾ ਵਹਿ ਗਿਆ ਇੱਥੇ ਭੱਠਾ। ਚਲੋ।
ਠੀਕ ਹੈ ਸੂਰੀ ਸਾਹਿਬ, ਬਹੁਤ ਬਹੁਤ ਮਿਹਰਬਾਨੀ ਕੀਮਤੀ ਸਮਾਂ ਦੇਣ ਲਈ, ਧੰਨਵਾਦ।
ਓਕੇ ਜੀ, ਸਤਿ ਸ੍ਰੀ ਅਕਾਲ। ਆ ਪੀਟਰ ਤੋਂ ਵੀ ਸਤਿ ਸ੍ਰੀ ਅਕਾਲ ਲੈ ਲਓ।
ਸਤਿ ਸ਼੍ਰੀ ਅਕਾਲ, ਚੰਗਾ ਜੀ।
ਪੀਟਰ ਸਾਹਿਬ, ਪੀਟਰ ਭਾਈ, ਸਤਿ ਸ਼੍ਰੀ ਅਕਾਲ।
ਕਹਿੰਦੇ ਕਾਲੇ ਭਰਾ ਜੀ।
ਚੰਗਾ ਜੀ ਕਾਲੇ ਭਾਜੀ।
ਧੰਨਵਾਦ ਜੀ, ਧੰਨਵਾਦ।
ਚਲੋ ਠੀਕ ਹੈ।
ਠੀਕ ਹੈ ਭਾਈ, ਧੰਨਵਾਦ ਜੀ। ਤੋ ਜੁੜੇ ਰਹਿਣ ਵਾਸਤੇ ਵੀ ਬਹੁਤ ਬਹੁਤ ਸ਼ੁਕਰੀਆ, ਜਿੰਨੇ ਪਰਿਵਾਰਕ ਮੈਂਬਰ ਜੁੜੇ ਰਹੇ ਆ, ਦਿਲੋਂ ਧੰਨਵਾਦ ਆ ਉਹਨਾਂ ਦਾ ਜੀ। ਤੁਸੀਂ ਪੂਰਾ live ਤੱਕ ਜੁੜੇ ਰਹੇ ਆ, ਬਹੁਤ ਬਹੁਤ ਸ਼ੁਕਰੀਆ। ਨਵੀਂ ਅਪਡੇਟ ਨਾਲ ਫਿਰ ਦੁਬਾਰਾ ਤੋਂ ਜਲਦੀ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।